ਤਲਦਾ ਬਹੁਤ ਬਹੁਤ ਦੁਆਵਾਂ ਦੇਗਾ ਮਾਈਂਦੇ ਹਾਂ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਉਸ ਤੋਂ ਬਾਅਦ ਸਮੁੱਚੇ ਸੰਸਾਰ ਦੇ ਵਿੱਚੋਂ ਕਰੋੜਾਂ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਲੋਕਾਂ ਦੀਆਂ ਦੁਆਵਾਂ ਅਰਦਾਸਾਂ ਜੋਦੜੀਆਂ ਜਿਸ ਦਿਨ ਤੋਂ ਬੇਟਾ ਗਿਆ ਉਸ ਦਿਨ ਤੋਂ ਇਹਨੇ ਲੋਕਾਂ ਨੇ ਪਾਸ ਤੋਂ ਜਿਸ ਤਰ੍ਹਾਂ ਵੀ ਕਿਸਦਾ ਕੋਈ Hindu, Muslim ਸਾਰੇ ਧਰਮਾਂ ਦੇ ਲੋਕਾਂ ਨੇ ਆਪੋ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਤੇ ਅੱਜ ਵਾਹਿਗੁਰੂ ਨੇ ਉਹਨਾਂ ਨੂੰ ਸਾਰੀਆਂ ਅਰਦਾਸਾਂ ਨੂੰ ਸੰਕਾਰ ਕਰਦੇ ਹੋਏ ਸ਼ੁਭਦੀਪ ਦਾ ਛੋਟਾ ਵੀਰ ਜਿਹਦਾat ਆਪਣੀ ਝੋਲੀ ਪਾਈ ਹੈ ਤਾਂ ਮੈਂ ਸੋਚੇ ਸੰਸਾਰ ਭਰ ਦੇ ਵਿੱਚ ਸ਼ੁਭਦੀਪ ਨੂੰ ਪਿਆਰ ਕਰਨ ਵਾਲਿਆਂ ਦਾ ਤੈਨੂੰ ਧੰਨਵਾਦ ਕਰਦਾ ਹਾਂ ਸਾਰਿਆਂ ਦਾ ਤੇ ਵਾਹਿਗੁਰੂ ਕਰੇ ਸਾਰਿਆਂ ਦੇ ਘਰੇ ਅੰਦਰਸ਼ਤੀ ਖੁਸ਼ੀਆਂ ਖੇੜੇ ਰਹੇ ਕਿਸ ਤਰ੍ਹਾਂ ਦੇ ਹਾਲਤ ਨੇ ਬੇਟੇ ਦੇ ਮਾਤਾ ਜੀ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਠੀਕ ਹੈ ਇਹ ਬਿਲਕੁਲ ਸਿਹਤ ਜਾਬ ਨੇ ਇਹ ਬੱਚਾ ਵੀ ਬਿਲਕੁਲ ਤੰਦਰੁਸਤ ਹੈ ਬਾਕੀ ਜੋ ਹਸਪੀਟਲ ਦੀ ਪ੍ਰਕਿਰਿਆ ਹੁੰਦੀ ਉਹ ਤਾਂ ਥੋੜੀ ਬੋਤੀ ਹੈਗੀ ਪਰ ਤੂੰ ਬਿਲਕੁਲ ਕੁਸ਼ਲ ਮੰਗਲ ਦੁਨੀਆ ਭਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਅੱਜ ਇਸ ਦਿਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ ਮਤਲਬ ਜਿਸ ਦਿਨ ਤੋਂ ਇਹ ਸ਼ੁਭਦੀਪ ਗਿਆ ਇਸ ਦੁਨੀਆ ਤੋਂ ਕਿਉਂਕਿ ਉਹ ਹਰ ਇੱਕ ਪਰਿਵਾਰ ਦਾ ਮੈਂਬਰ ਬਣ ਚੁੱਕਾ ਸੀ ਹਰ ਇੱਕ ਮਾਂ ਦਾ ਪੁੱਤ ਬਣ ਚੁੱਕਾ ਸੀ ਹਰ ਇੱਕ ਭੈਣ ਨੇ ਉਹਨੂੰ ਆਪਣਾ ਭਰਾ ਮੰਨਿਆ ਸੀ ਮੈਂ ਆਪ ਖੁਦ ਹੈਰਾਨ ਹਾਂ ਕਿ ਮੈਨੂੰ ਉਹਦਾ ਬਾਪ ਹੋਣ ਦੇ ਨਾਤੇ ਵੀ ਮੀ ਨਹੀਂ ਮੈਨੂੰ ਸਮਝ ਨਹੀਂ ਸਕਿਆ ਵੀ ਮੇਰੇ ਘਰੇ ਕਿਸ ਚੀਜ਼ ਨੇ ਜਨਮ ਲਿਆ ਇਹਦੀ ਕਿੰਨੀ ਕਿਰਤ ਹੈ ਇਹਦਾ ਕਿੱਡਾ ਕ ਵੱਡਾ ਕੰਮ ਹੈ ਪਰੰਤੂ ਜਦੋਂ ਉਸ ਨੇ ਇਸ ਦੁਨੀਆ ਨੂੰ ਅਲਗ ਦਾ ਕਿਹਾ ਉਦੇ ਸੰਸਕਾਰ ਤੇ ਉਮੜੀਆਂ ਭੀੜਾਂ ਨੇ ਮੇਰਾ ਦਿਮਾਗ ਖੋਲਿਆ ਕਿਤੇ ਇੱਕ ਮੈਨੂੰ ਪਤਾ ਲੱਗਿਆ ਵੀ ਥੋੜਾ ਨਹੀਂ ਤਾਂ ਅਰਬਾਂ ਲੋਕਾਂ ਦੇ ਦਿਲਾਂ ਦੇ ਵਿੱਚ ਵੱਸਦਾ ਹੈ ਉਸ ਦਿਨ ਤੋਂ ਹੀ ਲੋਕਾਂ ਦਾ ਆਉਣਾ ਜਾਣਾ ਮੇਰੇ ਖਿਆਲ ਨਾਲ 2 ਸਾਲ ਹੋ ਗਏ ਹਲੇ ਵੀ 1200 2000 ਬੰਦਾ ਦਿੱਲੀ ਘਰੇ ਅਫਸੋਸ ਵਜੋਂ ਪਹੁੰਚ ਰਿਹਾ ਦੂਰ ਦਰਾਡੇ ਤੋਂ ਕੋਈ ਵੀ ਸਟੇਟ ਦਾ ਨਹੀਂ ਉਹਦਾ ਕੋਈ ਘੇਰਾ ਸੀਮਤ ਨਹੀਂ ਰਿਹਾ ਕੋਈ ਵਿਸ਼ਵ ਦਾ ਨਹੀਂ ਰਿਹਾ ਹਰ ਇੱਕ ਮੁਲਕ ਦੇ ਵਿੱਚੋਂ ਗੋਰੇ ਕੀ ਕਾਲੇ ਕੀ ਹਰ ਇੱਕ ਵਰਗ ਤੋਂ ਸਾਨੂੰ ਪਿਆਰ ਵੀ ਮਿਲਿਆ ਸਾਨੂੰ ਹੌਸਲਾ ਵੀ ਮਿਲਿਆ ਜਿਸ ਤਰ੍ਹਾਂ ਮੈਂ ਜੇ ਉਹਦੇ ਜਿਹੜਾ ਕਨਾਉਣੇ ਕਤਲ ਦੀ ਗੱਲ ਕਰਾਂ ਜਿਸ ਤਰ੍ਹਾਂ ਸਰਕਾਰਾਂ ਦਾ ਰਵਈਆ ਇਹਨਾਂ ਜਿਆਦੇ ਨਿਰਾਸ਼ਾਜਨਕ ਹੈ ਕਿਉਂਕਿ 2 ਸਾਲ ਦੇ ਵਿੱਚ ਹਰੇਕ ਤੱਕ ਮੈਨੂੰ ਕੇਸ ਸਟਾਰਟ ਕਰਨ ਦੀ ਆਗਿਆ ਵੀ ਨਹੀਂ ਮਿਲੀ ਮਰਲੇ ਇੰਨੀ ਢਿੱਲੀ ਕਾਰਬੀਆਰੀ ਮੈਂ ਕਹਿ ਸਕਦਾ ਇਸ ਗੱਲ ਨੂੰ ਨੰਬਰ 2 ਤੇ ਮੇਰਾ ਖਿਆਲ ਇਹਨਾਂ ਦਰਿੰਦਿਆਂ ਨੂੰ ਵੀ ਇਸ ਗੱਲ ਦੇ ਤੋਂ ਸਾਵਧਕ ਰਹਿਣਾ ਚਾਹੀਦਾ ਤੁਸੀਂ ਦੇਖੋ ਜਦੋਂ ਦਾ ਬੱਚੇ ਦੀ ਇਹ ਖਬਰ ਨਸ਼ਰ ਹੋਈ ਹੈ ਉਸ ਤੋਂ ਬਾਅਦ ਮੇਰਾ ਖਿਆਲ ਇੰਟਰਨੈਟ ਵੀ ਹੈਂਗ ਹੋਇਆ ਪਿਆ ਤਾਂ ਇੰਨੀਆਂ ਦੁਆਵਾਂ ਇੰਨੇ ਲੋਕਾਂ ਦੀ ਮਨੁੱਖ ਭਾਵਨਾ ਦਾ ਖਣਵਾੜ ਕੀਤਾ ਇਸ ਗੈਂਗਸਟਰ ਬਾਦ ਤਾਂ ਸਰਕਾਰ ਨੂੰ ਮੈਂ ਚਾਹੁੰਦਾ ਇਸ ਗੱਲ ਦੇ ਉੱਤੇ ਧਿਆਨ ਦੇਵੇ ਲਾਅ ਐਂਡ ਆਰਡਰ ਦੀ ਹਾਲਾਤ ਕਾਰੋਬਾਰੀ ਜਿਹੜਾ ਕੋਈ ਆਪਣਾ ਕਾਰੋਬਾਰ ਕਰਦਾ ਪੜ੍ਹ ਲਿਖ ਕੇ ਕੋਈ ਡਾਕਟਰ ਬਣਦਾ ਇੰਜੀਨੀਅਰ ਬਣਦਾ ਦੁਕਾਨਦਾਰ ਵਪਾਰੀ ਹਨ ਪਰ ਸਾਰਿਆਂ ਦਾ ਹੀ ਜਿਹੜਾ ਭਵੇਖਾ ਹੈ ਉਹ ਕੋਈ ਬਹੁਤਾ ਨਹੀਂ ਹੈ ਇੱਕ ਖੌਫ ਦਾ ਮਾਹੌਲ ਹੈ ਪੰਜਾਬ ਦੇ ਵਿੱਚ ਤੁਸੀਂ ਜੇਕਰ ਇੰਨੀ ਖੁਸ਼ੀ ਦੇ ਵਿੱਚ ਤੁਸੀਂ ਸਾਰੇ ਲੋਕ ਇੰਨੇ ਸ਼ਰੀਕ ਹੋਇਓ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਸੰਸਾਰ ਭਰ ਦੇ ਉੱਤੇ ਅੱਜ ਦੇ ਦਿਨ ਨੂੰ ਕਿਵੇਂ ਲੋਕ ਖੁਸ਼ੀ ਮਨਾ ਰਹੇ ਨੇ ਗੁਰਦੁਆਰੇ ਮੰਦਰਾਂ 'ਚ ਜਾ ਜਾ ਕੇ ਅਰਦਾਸਾਂ ਕਰਾ ਰਹੇ ਨੇ ਦੇਗਾਂ ਕਰਾ ਰਹੇ ਨੇ ਜਾ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰ ਰਹੇ ਨੇ ਜਾ ਕੇ ਤਾਂ ਕਿ ਇੱਕ 2 ਕਰੋੜੀ ਦਾ ਬੰਦਾ ਜਿਹਨੂੰ ਸਾਡੀ ਸੈਂਟਰ ਸਰਕਾਰ ਨੇ 268 ਲਾ ਕੇ ਸੇਫ ਕਰ ਲਿਆ ਵੀ ਉਹ ਕਿਸੇ ਸਿੱਧੂ ਦੀ ਪੇਸ਼ੀ ਦੇ ਉੱਤੇ ਹਾਜ਼ਰ ਨਾ ਹੋਵੇ ਤਾਂ ਮੈਂ ਇਹਨਾਂ ਗਵਰਨਮੈਂਟ ਨੂੰ ਪੁੱਛਣਾ ਚਾਹੁੰਦਾ ਕਿ ਮੇਰਾ ਪੁੱਤ 2 ਕਰੋੜ ਰੁਪਈਆ ਟੈਕਸ ਭਰਦਾ ਹੋਇਆ ਵੀ ਤੁਸੀਂ ਉਹਨੂੰ ਜਾਨਵਰਾਂ ਤੋਂ ਬਾਤਰ ਮੌਤ ਦਿੱਤੀ ਤੇ ਉਸ ਦੇ ਵਿੱਚ ਕੀ ਗੁਣ ਹੈ ਜਿਹੜਾ ਉਹਨੂੰ ਤੁਸੀਂ ਇਹਨਾਂ ਸੰਭਾਲ ਕੇ ਰੱਖਿਆ ਹੋਇਆ ਤੁਸੀਂ ਲੋਕ ਮੈਂ ਤੁਹਾਡੇ ਪ੍ਰੈਸ ਦੇ ਮਾਧਮ ਦੇ ਨਾਲ ਉਹਨਾਂ ਦਾ ਸਵਾਲ ਪੁੱਛਣਾ ਚਾਹਣਾ ਕਿ ਜਿਹੜੇ ਸਰਕਾਰ ਦੇ ਕਮਾਊ ਨਾਗਰਿਕ ਨੇ ਜਿਹੜੇ ਸਰਕਾਰ ਦਾ ਖਜ਼ਾਨਾ ਭਰਦੇ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਤੁਸੀਂ ਬਦਮਾਸ਼ਾਂ ਦੀ ਪੁਸ਼ਤਪਨਾ ਹੀ ਕਰਦੇ ਜਿੰਨਾਂ ਨੇ ਮੇਰੇ ਬੇਟੇ ਦਾ ਕਤਲ ਕਰਨ ਤੋਂ ਬਾਅਦ ਹੁੱਪ ਕੇ ਜ਼ਿੰਮੇਵਾਰੀਆਂ ਲਈਆਂ ਆਪਣਾ ਫਰੋਕੀਆਂ ਦਾ ਘੇਰਾ ਵਧਾਇਆ ਉਹਨਾ ਉਹਨਾ ਸਾਰੇ ਗੈਂਗਸਟਰਾਂ ਨੂੰ ਇੱਕ ਡੀਐਸਪੀ ਲੈਵਲ ਦੀ ਸਕਿਉਰਿਟੀ ਦਿੰਦੀ ਐ ਸਰਕਾਰ ਜਿਹੜੀ ਮੈਨੂੰ ਇਹ ਕਿਤੇ ਲੱਗਦਾ ਹੈ ਮੇਰੇ ਮੁਲਕ ਦਾ ਵਪਾਰੀ ਦੁਕਾਨਦਾਰ ਕਮਾਈ ਕਰਨ ਵਾਲੇ ਲੋਕ ਜਿਹੜੇ ਸਰਕਾਰ ਦਾ ਖਜ਼ਾਨਾ ਭਰਦੇ ਉਹਨਾਂ ਨੂੰ ਬਦਮਾਸ਼ਾਂ ਦੀ ਸਕਿਉਰਿਟੀ ਜ਼ਿਆਦਾ ਇੰਪੋਰਟੈਂਟ ਹੋਣੀ ਚਾਹੀਦੀ ਹੈ ਤੁਹਾਡੇ ਸਾਹਮਣੇ ਇੱਕ ਅਦਾਲਤ ਦੇ ਵਿੱਚ ਮੇਰੇ ਨਾਲ ਮੇਰੇ ਤਿੰਨ ਗਾਣਮੈਨ ਹੁੰਦੇ ਨੇ ਪਰੰਤੂ ਜਿੱਦੇ ਇਹਨਾਂ ਚੋਂ ਕੋਈ ਵੀ ਜਿਹੜੇ ਮੇਨ ਨੇ 10 12 ਪੇਸ਼ ਹੁੰਦੇ ਨੇ ਤਾਂ ਇੱਕ ਡੀਐਸਪੀ ਅਧਿਕਾਰੀ ਚੇਨ ਬਣਾ ਕੇ ਚੱਲ ਰਹੇ ਨੇ ਤੇ ਉਹਨਾਂ ਦੇ ਕੋਈ ਜੇਲ ਮੈਨੂਅਲ ਦੇ ਅਨੁਸਾਰ ਉਹ ਨਹੀਂ ਬਰਦੀ ਹੱਤਕੜੀ ਬਿਲਕੁਲ ਬ੍ਰਾਂਡਡ ਟੀ-ਸ਼ਰਟਾਂ ਪਾ ਕੇ ਜਿਸ ਤਰ੍ਹਾਂ ਇਹ ਜਿਹੜਾ ਕਲਚਰ ਨੂੰ ਪ੍ਰਮੋਟ ਕੀਤਾ ਜਾ ਰਿਹਾ ਸਭ ਦੇ ਸਾਹਮਣੇ ਹੈ ਤੇ 1% ਵੀ ਕਿਸੇ ਗੱਲ ਦੇ ਉੱਤੇ ਰੋਕ ਨਹੀਂ ਲੱਗੀ ਤੇ ਅਸੀਂ ਅੱਜ ਤੱਕ ਹਾਂ ਮੈਂ ਇਹ ਗੱਲ ਕਰ ਇੱਕ ਅਦਾਲਤ ਜਿਹੜੀ ਸਭ ਤੋਂ ਸਰਵੋਤਮ ਹੈ ਜਿੱਥੇ ਜਾ ਕੇ ਹਰ ਇੱਕ ਇਨਸਾਨ ਦਾ ਲੇਖਾ ਦੇਣਾ ਹੈ ਉਹਨੇ ਆਪਣੇ ਹੱਕ ਦੇ ਵਿੱਚ ਇੱਕ ਫੈਸਲਾ ਦਿੱਤਾ ਹੈ ਆਪਣੇ ਰਿਸਤੇ ਜਖਮਾਂ ਦੇ ਉੱਤੇ ਮੱਲਮ ਲਾਈਆ ਮੈਂ ਅਕਾਲਪੁਰ ਫਗਵਾਹੇਰੂ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਉਹਨਾਂ ਕਰੋੜਾ ਲੋਕਾਂ ਦੀਆਂ ਜਿਨ੍ਹਾਂ ਨੇ ਮੇਰੇ ਪੁੱਤ ਲਈ ਅਰਦਾਸਾਂ ਕੀਤੀਆਂ ਉਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਤੁਹਾਡੀ ਸਾਰੀ ਪ੍ਰੈਸ ਦਾ ਮੈਂ ਤੁਹਾਨੂੰ ਬਾਦ ਕਰਦਾ ਹਾਂ ਤੁਸੀਂ ਸਾਰਿਆਂ ਤੱਕ ਕੀ ਗੱਲ ਨੂੰ ਪੁੱਛਦਾ ਕੀਤਾ ਸਾਰਿਆਂ ਦਾ ਮੈਂ तहे ਦਿਲੋਂ ਧੰਨਵਾਦ ਕਰਦਾ ਸਰ ਬੱਚੇ ਦਾ ਨਾਮ ਕੀ ਰੱਖਿਆ ਮੇਰਾ ਮੇਰੇ ਲਈ ਮੇਰੇ ਲਈ ਸ਼ੁਭਦੀਪੀ ਹੈ ਮੇਰੇ ਲਈ ਸ਼ੁਭਦੀਪਾ ਸੇਮ ਚਿਹਰਾ ਮੋਰਾ ਬਿਲਕੁਲ ਮੈਂ ਅਕਾਲ ਪੁਰਖ ਦਾ ਧੰਨਵਾਦ ਨਹੀਂ ਕਰ ਸਕਦਾ ਮੇਰੇ ਕੋਲ ਸ਼ਬਦ ਨਹੀਂ ਇਸ ਗੱਲ ਦੇ ਮੈਂ ਆਪ ਕੋ ਹੋ ਜਾਂਦਾ ਗੱਲ ਕਰਦਾ ਕਰਦਾ ਮੇਰੇ ਲਈ ਉਹੀ ਹੈ ਡਾਕਟਰ ਜੀ ਕਹਿੰਦੇ ਜੀ ਬਲਬੌਰ ਜੀ 30 ਸਾਲ ਪਹਿਲਾਂ ਜਿੱਦੂ ਨੇ ਜਨਮ ਲਿਆ ਅੱਜ ਤੋ ਕਿ 28 29 ਸਾਲ ਹੋ ਗਏ ਤੇ 2 ਸਾਲ ਹੋ ਗਏ ਤਕਰੀਬਨ 31 ਸਾਲ ਹੋ ਗਏ ਉਸ ਗੱਲ ਨੂੰ ਅੱਜ ਫੇਰ ਮਤਲਬ ਉਹਨੇ ਜਨਮ ਕੱਢੇ ਕਰ ਲਿਆ ਦੁਬਾਰਾ ਜਨਮ ਲੈ ਲਿਆ ਬਿਲਕੁਲ ਕਿਵੇਂ ਲੱਗ ਰਿਹਾ ਹੈ ਸ਼ਾਇਦ ਜਿਸ ਤਰ੍ਹਾਂ ਦਾ ਉਹਦਾ ਆਪਣਾ ਬੇਬਾਕੀ ਦਾ ਸੁਭਾਅ ਸੀ ਹੈ ਨਾ ਉਹ ਉਹਦੇ ਕਈ ਗਾਣਿਆਂ ਦੇ ਵਿੱਚ ਵੀ ਤੁਸੀਂ ਸੁਣਿਆ ਹੋਣਾ ਇੱਕ ਨਹੀਂ ਭਾਵੇਂ ਮੈਨੂੰ ਮੁੜ ਮੁੜ ਜਨਮ ਲੈਣੇ ਪੈਣਾ ਹੈ ਨਾ ਮੈਂ ਆਪਣੇ ਕੰਮ ਕਰੂੰਗਾ ਪਰੰਤੂ ਇੱਕ ਬੈਕਵਰਡ ਏਰੀਆ ਚ ਉੱਠ ਕੇ ਜਿਸ ਤਰ੍ਹਾਂ ਦੀ ਉਸ ਬੱਚੇ ਦੀ ਸੋਚ ਸੀ ਮੈਂ ਕਹਿੰਦਾ ਵੀ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਜੇ ਮਾਰਨ ਵਾਲੇ ਉਹਦੋਂ ਇੱਕ ਵਾਰ ਵੀ ਮਿਲ ਲੈਂਦੇ ਉਹਨੂੰ ਮਾਰਦੇ ਨਹੀਂ ਸੀ ਉਹਨਾਂ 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 ਬੰਦਿਆਂ ਨੇ ਮਾਰਦਾ ਜਿਹੜੇ ਕਦੇ ਸ਼ੁਭਦੀਪ ਨੂੰ ਮਿਲੇ ਵੀ ਨਹੀਂ ਸੀ ਜਿਹੜੇ ਉਹਨੂੰ ਸ਼ਕਲ ਤੋਂ ਵੀ ਨਹੀਂ ਜਾਣਦੇ ਸ਼ੁਭਦੀਪ ਕੌਣ ਹੈ ਕੀ ਕਰਦਾ ਹੈ ਪਰੰਤੂ بڑے ਯੋਜਨਾਬੰਦ ਤਰੀਕੇ ਦੇ ਨਾਲ ਉਹਨੂੰ